ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ, ਤੇ ਜੁੜੇ ਰਹੋ ਵੀਡੀਓ 'ਚ। ਜਿਹੜੇ ਨਵੇਂ ਆਏ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਟੱਲੀ ਨੂੰ ਜ਼ਰੂਰ ਦੱਬ ਲਿਓ। ਅੱਜ ਦਾ ਆਪਣਾ ਸ਼ਡਿਊਲ ਇਹ ਆ ਵੀ ਆਪਾਂ ਟਰੈਕਟਰ ਟਰਾਲੀ ਧਵਾਉਣ ਡਏ ਆ। ਜਵੀ ਦਾ ਕੰਮ ਗਿਆ ਨਿੱਬੜ, ਬਹੁਤ ਵਧੀਆ ਪੈਸੇ ਵੱਟੇ ਗਏ। ਤੇ ਸਾਰੇ ਜਣੇ ਇਹ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੇਲ ਕਿੱਥੇ ਕਿੱਥੇ ਨਹੀਂ ਮਿਲ ਰਿਹਾ। ਸਾਡੇ ਤੇ ਡੀਜ਼ਲ ਹੀ ਨਹੀਂ ਮਿਲਣ ਡਿਆ, ਇਹ ਸਮੱਸਿਆ ਬਹੁਤ ਪੈ ਗਈ। ਤੇ ਲੋਕਾਂ ਦੀਆਂ ਲਾਈਨਾਂ ਲੱਗੀਆਂ, ਪੈਟਰੋਲ ਕੈਨੀਆਂ 'ਚ ਪੀਪੀਆਂ 'ਚ ਇਕੱਠਾ ਕਰੀ ਜਾਂਦੇ ਆ। ਲਓ ਮਿੱਤਰੋ, ਉਧਰ ਉਹ ਖਾਦ ਪਾਈ ਜਾਂਦਾ, ਆਪਣੀ ਆ ਵੀ ਕਣਕ ਭਰ ਗਈ। ਆਪਾਂ ਅੱਜ ਚਲਾਈ ਮੋਟਰ ਉਧਰ ਖੱਤਾ ਭਰਨ ਵਾਸਤੇ। ਹੁਣ ਪੰਪ ਵਾਲਿਆਂ ਦਾ ਫੋਨ ਆਇਆ ਵੀ ਤੇਲ ਆ ਜਾਣਾ ਵਾ ਤੇ ਲੈ ਜਾਓ। ਤੇ ਕੱਲ੍ਹ ਦੇ ਹੜਤਾਲ ਲਾਲਾਕਾਰ ਹੋਈ ਰਹੀ, ਲਾਲਾਕਾਰ ਹੀ ਪੂਰੀ। ਮੋਟਰ ਚੱਲਣ ਡਈ ਆਪਣੀ। ਤੇ ਲਾ ਕੇ ਪਾਣੀ ਇੱਕ ਵਾਰੀ ਪਿੰਡੋਂ ਫਿਰ ਹੋ ਕੇ ਆਉਂਦੇ ਆ। ਕੱਲ੍ਹ ਨੂੰ ਉਹਨੂੰ ਲੈ ਜਾਣਾ ਖੋਲ ਕੇ, ਚੋਰਾਂ ਤੋਂ ਡਰ ਲੱਗਦਾ ਵਾ। ਲਓ ਬਈ ਮਿੱਤਰੋ, ਅੱਜ ਆਪਾਂ ਲੱਗੇ ਫੇਰ ਖਾਦ ਪਾਉਣ, ਦੂਜੀ ਖਾਦ ਪਾਉਣ ਲੱਗੇ ਆ। ਤੇ ਖਾਦ ਸਗੋਂ ਲੇਟ ਹੋ ਗਈ ਕੁਛ, ਕਿਤੇ ਪਹਿਲੀ ਪੈਣੀ ਹੈ, ਕਿਤੇ ਦੂਜੀ ਪੈਣੀ ਹੈ। ਹੋਰ ਆਹ ਦੇਖ ਲਓ, ਸਾਡੇ ਪਿਆਰਿਆਂ ਨੇ ਰਾਹ ਰੱਖਿਆ। ਰਸਤਾ ਹੁਣ ਇੱਧਰਲੇ ਨੂੰ ਕਹੀਏ ਤੇ ਇੱਧਰਲਾ ਕਹਿੰਦਾ ਉੱਧਰਲਾ ਵੱਢਦਾ ਵਾ, ਉੱਧਰਲਾ ਕਵੇ ਤੇ ਉੱਧਰਲਾ ਵੱਢਦਾ ਵਾ। ਪਤਾ ਨਹੀਂ ਰਾਸਤੇ ਨਾਲ ਦੁਸ਼ਮਣੀ ਇਹਨਾਂ ਦੀ ਲੋਕਾਂ ਦੀ। ਉਹ ਆਪਾਂ ਕਿਸੇ ਨੂੰ ਵੀ ਨਹੀਂ ਕਹਿੰਦੇ, ਆਪਾਂ ਕਹੀਦਾ ਵੀ ਯਾਰ ਇੰਨਾ ਕੁ ਰਹਿਣ ਦਿਓ ਵੀ ਯਾਰ ਚੀਜ਼ ਲੰਘੀ ਜਾਵੇ ਭਰਾਵਾ, ਬਾਕੀ ਰੱਜ ਕਰ ਲਓ। ਆਪਣਾ ਪਰਮਾਣੂ ਬੰਬ। ਤੇ ਠੰਡ ਬਹੁਤ ਜ਼ਿਆਦੀ ਹੈ। ਪਰਲੀ ਸਾਈਡ ਦਰਿਆ ਵਾਲਾ ਏਰੀਆ ਵਾ, ਇੱਧਰ ਦੂਜਾ ਏਰੀਆ ਸਾਰਾ। ਤੇ ਬਾਕੀ ਕੰਮ ਚੱਲ ਰਿਹਾ ਵਾ। ਲਓ ਮਿੱਤਰੋ, ਇਹ ਆਪਾਂ ਬੀਜੀ ਸੀ ਪੰਜ ਸੌ ਪੰਜਾਹ ਤੇ ਤਕਰੀਬਨ ਅੱਜ ਅਠਾਰਾਂ ਕੁ ਵੀਹਾਂ ਅਠਾਰਾਂ ਜਾਂ ਵੀਹ ਦਿਨ ਹੋ ਗਏ ਬੀਜੀ ਨੂੰ, ਵੀਹ ਦਿਨ। ਤੇ ਚੈੱਕ ਕਰੋ, ਵਧੀਆ ਵਾ ਗਰੋਥ ਦੀ।
ਬਸ ਇਹਨੂੰ ਹੁਣ ਇਹਨੂੰ ਜਿੱਦਾਂ ਹੁਣ ਆਪਾਂ ਜਿੰਨੇ ਮੇਰੇ ਵੀਰ ਨੇ। ਲੋ ਵੀ ਮਿੱਤਰੋ, ਹੁਣ ਖਾਦ ਦਾ ਕੰਮ ਨਿਬੇੜ ਕੇ ਫੇਰ ਮਿਲਦੇ ਤੁਹਾਨੂੰ। ਆ ਦੇਖੋ, ਕੁੱਤੇ ਨਾ ਭੈਣ ਚੋ ਗਿੱਦੜ ਮਾਰ ਗਏ ਆ। ਮੈਂ ਵੀ ਕਹਿਣ ਡਿਆ ਪਤਾ ਨਹੀਂ ਕਿਹੜੀ ਬਲਾ ਵਾ ਇਹ। ਮੰਡ 'ਚ ਗਿੱਦੜ ਬਹੁਤ ਆ, ਕੁੱਤੇ ਵੀ ਕੁੜੀ ਆ ਵੇ ਨੁਕਸਾਨ ਕਰ ਦਿੰਦੇ ਆ ਜਾਨਵਰਾਂ ਦਾ। ਬਹੁਤ ਮਾੜਾ ਕੀਤਾ ਵਿਚਾਰਾ, ਮਾਰਤਾ। ਹੁਣ ਆਪਾਂ ਨਹੀਂ ਵਿਖਾ ਸਕਦੇ ਨਾ ਵੀਡੀਓ, ਖੂਨ ਖਾਨ ਨਹੀਂ ਵਿਖਾ ਸਕਦੇ, YouTube ਤੇ ਬੈਨ। ਵੇਖੋ, ਉੜਦੇ ਪਰਿੰਦੇ ਵੀ ਆ ਚੁੱਕੇ ਨਾ। ਦੱਸ ਦਿਓ ਭਰ ਗਈ ਕਿ ਨਹੀਂ, ਇਹਨਾਂ ਤੋਂ ਪਤਾ ਲੱਗ ਜਾਂਦਾ ਵੀ ਕਣਕ ਭਰ ਚ ਗਈ ਏ, ਕਿਆਰਾ ਭਰ ਗਿਆ, ਮੈਸੇਜ ਜ਼ਰੂਰ ਦੇ ਦਿੰਦੇ ਆ। ਜੇ ਆਪਣੀ ਵਧੀਆ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਟੱਲੀ ਨੂੰ ਜ਼ਰੂਰ ਦੱਬ ਲਿਓ ਤੇ ਆਪਣੇ ਮੰਮੀ ਡੈਡੀ ਦਾ ਧਿਆਨ ਜ਼ਰੂਰ ਰੱਖਿਓ। ਰੱਬ ਰਾਖਾ, ਮਿਲਦੇ ਹਾਂ ਅਗਲੀ ਵੀਡੀਓ 'ਚ।